ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਗੁਰਦੇਵ ਸਿੰਘ ਨਾਮ ਆ ਜੀ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਸਾਡੇ ਨਾਲ ਇਹਨੇ ਬਹੁਤ ਵੱਡੀ ਠੱਗੀ ਮਾਰੀ ਆ। ਨਿਊਜ਼ੀਲੈਂਡ ਦੇ ਵੀਜ਼ੇ ਸਾਨੂੰ ਦਿੰਦਾ ਸੀ, ਸਾਥੋਂ ਪੈਸੇ ਲੈ ਲਏ, ਨਿਊਜ਼ੀਲੈਂਡ ਦਾ ਪੱਚੀ ਪੱਚੀ ਲੱਖ ਰੁਪਈਆ ਲੈ ਲਿਆ, ਮੁੰਡਿਆਂ ਨੂੰ ਥਾਈਲੈਂਡ ਘੱਲਤਾ ਝੂਠ ਮਾਰ ਕੇ, ਜਿਹੜੇ ਕਿ ਪੱਚੀ ਦਿਨਾਂ ਦਾ ਕਰਾਰ ਸੀ। ਚਾਰ ਮਹੀਨਿਆਂ ਬਾਅਦ ਅੱਜ ਲੱਖ ਤਾਂ ਅਸੀਂ ਗੇੜਾ ਲਾ ਲਿਆ ਇਹਦੇ ਮਗਰ ਵੀ ਅੱਜ ਕੱਲ੍ਹ ਪਰਸੋਂ ਚੌਥ ਵੀ ਤੁਸੀਂ ਤਿਆਰ ਹੋ ਜਾਓ ਵੀ ਚਲੇ ਗਏ। ਫਿਰ ਇਹਨੇ ਕਿਹਾ ਵੀ ਤੁਸੀਂ ਥਾਈਲੈਂਡ ਚਲੇ ਜਾਓ ਅੱਜ, ਥਾਈਲੈਂਡ ਤੋਂ ਤੁਸੀਂ ਚਲੇ ਜਾਓਗੇ ਦੁਬਈ, ਦੁਬਈ ਮੇਰੇ ਏਜੰਟ ਆ ਉਹ ਤੁਹਾਨੂੰ ਸਿੱਧਾ ਨਿਊਜ਼ੀਲੈਂਡ ਪਹੁੰਚਾ ਦੇਣਗੇ। ਅੱਠ ਦਿਨਾਂ ਦੇ ਵਿੱਚ ਵਰਕ ਪਰਮਿਟ ਤੋਂ ਤੁਹਾਨੂੰ ਟੂਰਿਸਟ ਤੋਂ ਵਰਕ ਪਰਮਿਟ ਕਰਾ ਕੇ ਦੂੰਗਾ ਦੋ ਸਾਲਾਂ ਦਾ। ਉਹ ਇਹਨਾਂ ਨੇ ਕਰਾ ਕੇ ਨਹੀਂ ਦਿੱਤਾ ਗਾ। ਫਿਰ ਅਸੀਂ ਪੁੱਛਣ ਲੱਗ ਪਏ ਵੀ ਕਦੋਂ ਜਾਣਗੇ, ਕਹਿੰਦਾ ਵੀ ਅੱਜ ਜਾਂਦੇ ਆ, ਕੱਲ੍ਹ ਜਾਂਦੇ ਆ, ਤੁਹਾਡੇ ਵੀਜ਼ੇ ਵੈਸੀ ਨੇ ਕਰਤੇ, ਫੇਲ ਕਰਤੇ, ਦੁਬਾਰਾ ਆਪਾਂ ਲਵਾਂਗੇ। ਕੋਈ ਇਹੋ ਜਿਹਾ ਹੀ ਨਹੀਂ ਵੀ ਇੱਕ ਵਾਰੀ ਵੈਸੀ ਵੀਜ਼ੇ ਦੇ ਦੇਵੇ ਤਾਂ ਸਾਨੂੰ ਬਾਅਦ ਦੇ ਵਿੱਚ ਉਹ ਕਹਿ ਦੇਵੇ ਫੇਲ ਕਰਤੇ ਆ। ਫਿਰ ਅਸੀਂ ਜਿਉਂ ਤਰਲੇ ਕੱਢਣ ਲੱਗੇ, ਮੁੰਡੇ ਸਾਡੇ ਕੋਲ ਖਰਚਾ ਨਹੀਂ ਸੀ ਹੈਗਾ ਗਾ, ਵੀ ਰੋਟੀ ਪਾਣੀ ਤੋਂ ਤੰਗ ਹੋ ਗਏ। ਫਿਰ ਕੋਈ ਬੁੜੀਆਂ ਦੀਆਂ ਜਿਹੜੀਆਂ ਕੰਨਾਂ ਦੇ ਵਿੱਚ ਵਾਲੀਆਂ ਬੂਲੀਆਂ ਸੀ ਵੇਚ ਕੇ ਤੇ ਮੁੰਡਿਆਂ ਨੂੰ ਵਾਪਸ ਮੰਗਾਇਆ। ਬਾਰਾਂ ਲੱਖ ਰੁਪਈਆ, ਬਾਰਾਂ ਬਾਰਾਂ ਲੱਖ ਸਾਡੇ ਦੋ ਮੁੰਡਿਆਂ ਨੂੰ ਦੇਤਾ, ਅਠਾਈ ਲੱਖ ਚੁਤਾਲੀ ਹਜ਼ਾਰ ਰੁਪਈਆ ਸਾਡੇ ਨਾਲ ਪੰਦਰਾਂ ਕਰਾਰ ਕਰਕੇ ਮੁੱਕਰ ਗਿਆ ਜਿਹੜਾ ਬੰਦਾ ਕਿ ਦੇ ਨਹੀਂ ਰਿਹਾ ਸਾਨੂੰ। ਉਲਟਾ ਸਾਨੂੰ ਅਸੀਂ ਕਹਿੰਦੇ ਵੀ ਆਈਲੈਟ ਸੈਂਟਰ ਬੰਦ ਕਰ ਦੇ, ਵੀ ਉਹ ਸਾਨੂੰ ਦਬਾਉਂਦੇ ਆ। ਵੀ
ਅੱਛਾ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ? ਤੁਹਾਡੀ ਕਿੰਨੀ ਜ਼ਮੀਨ ਹੈ, ਕੀ
ਪੰਜ ਚਾਰ ਕਿੱਲੇ ਜ਼ਮੀਨ ਆ ਜੀ। ਹਾਲਾਤ ਤਾਂ ਤੈਨੂੰ ਪਤਾ ਹੀ ਹੈ, ਜਦੋਂ ਆਪਾਂ ਤੀਹ ਲੱਖ ਰੁਪਈਆ ਕੱਢ ਲਾਂਗੇ ਘਰ ਦੇ ਵਿੱਚੋਂ, ਛੇ ਕਨਾਲਾਂ ਜ਼ਮੀਨ ਵੇਚ ਕੇ ਵੀ ਨਹੀਂ ਕੋਈ ਤੀਹ ਲੱਖ ਦੀ ਲੈਂਦਾ ਗਾ। ਜਿਹੜਾ ਸਾਨੂੰ ਕਹਿੰਦਾ ਵੀ ਚਾਰ ਲੱਖ ਰੁਪਈਆ ਤੇਰਾ ਮੁੰਡਾ ਖਾ ਪੀ ਕੇ ਮਹੀਨਾ ਘੱਲੂਗਾ, ਇੱਥੇ ਆਣ ਕੇ ਹੁਣ ਸਾਰੇ ਸਾਡੇ ਯੂਨੀਅਨ ਨੂੰ ਦੱਸੇ ਵੀ ਚਾਰ ਲੱਖ ਰੁਪਈਆ ਉਹ ਹੈ ਕਿੱਥੇ ਜਿਹੜਾ ਤੂੰ ਮੰਗ ਕਰਦੇ ਵੀ ਸਾਡੇ ਪੈਸੇ ਦੇ ਦੇਵੇ।
ਕੀ ਕੀ ਮੰਗ ਕਰਦੇ ਹੋ?
ਆਈਲੈਟ ਸੈਂਟਰ ਇਹਦਾ ਬੰਦ ਹੋਣਾ ਚਾਹੀਦਾ, ਸਾਡੇ ਵਾਂਗੂ ਕੋਈ ਹੋਰ ਨਾ ਤੜਫੇ।
ਮੈਂ ਕੀ ਕਹਿਣਾ ਚਾਹੁੰਦੇ ਹੋ?
ਗੁਰਸੇਵਕ ਸਿੰਘ ਨਾਮ ਹੈ ਜੀ ਮੇਰਾ।
ਕਿੱਥੋਂ ਦੇ ਰਹਿਣ ਵਾਲੇ?
ਇਨਾ ਖੇੜਾ ਪਿੰਡ ਦੇ ਰਹਿਣ ਵਾਲੇ ਜੀ।
ਕੀ ਮਾਮਲਾ ਕੀ ਹੋਇਆ?
ਮਾਮਲਾ ਇਸ ਤਰ੍ਹਾਂ ਜੀ, ਇਹਨਾਂ ਦਾ ਨਿਊਜ਼ੀਲੈਂਡ ਦਾ ਸੀ, ਤਿੰਨਾਂ ਨੇ ਅਪਲਾਈ ਕੀਤਾ ਸੀ ਅਤੇ ਉਹ ਸਾਨੂੰ ਜੋ ਵੀਜ਼ੇ ਦਿੱਤੇ ਗਏ ਸੀ ਉਹ ਨਹੀਂ ਸੀ ਕਿਸੇ ਤਰ੍ਹਾਂ ਸਹੀ, ਅਤੇ ਅਸੀਂ ਗਏ ਦੁਬਈ ਗਏ, ਦੁਬਈ ਤੋਂ ਵਾਪਸ ਆਏ ਥਾਈਲੈਂਡ, ਥਾਈਲੈਂਡ ਤੋਂ ਦੁਬਈ, ਦੁਬਈ ਤੋਂ ਅਸੀਂ ਵਾਪਸ ਆ ਗਏ। ਪਰ ਆਉਂਦਿਆਂ ਸਾਰ ਸਾਨੂੰ ਕੋਈ ਪੈਸੇ ਦਿੱਤੇ ਗਏ, ਰੌਲਾ ਪਾ ਕੇ ਪੈਸੇ ਲਏ ਆ, ਬਾਰਾਂ ਬਾਰਾਂ ਲੱਖ ਰੁਪਏ ਸਾਨੂੰ ਮਿਲਿਆ ਆ ਅਤੇ ਅਜੇ ਬਾਕੀ ਪੇਮੈਂਟ ਰਹਿੰਦੀ ਆ ਅਠਾਈ ਲੱਖ ਚੁਤਾਲੀ ਹਜ਼ਾਰ ਰੁਪਏ, ਉਹ ਵਾਪਸ ਲੈਣ ਦੀ ਮੰਗ ਕਰਦੇ ਹਾਂ ਅਸੀਂ।
ਕੋਈ ਗੱਲਬਾਤ ਹੋਈ ਕਿਸੇ ਤਰ੍ਹਾਂ?
ਗੱਲਬਾਤ ਹੋਈ, ਮੀਟਿੰਗਾਂ ਹੋਈਆਂ ਜੀ, ਦੋ ਤਿੰਨ ਵਾਰ, ਚਾਰ ਵਾਰ, ਪੰਜ ਵਾਰ ਮੀਟਿੰਗਾਂ ਹੋਈਆਂ, ਪਰ ਕਿਸੇ ਵੀ ਮੁੱਦੇ 'ਤੇ ਨਹੀਂ ਪਹੁੰਚਦੇ ਪਏ। ਕਰਾਰ ਕੀਤੇ ਗਏ ਪਰ ਉਹ ਕੋਈ ਅਸਰਦਾਰ ਨਹੀਂ ਵਿਖਾਇਆ ਉਸ ਕਰਾਰਾਂ ਨੇ। ਉਹ ਉਹਨਾਂ ਤੋਂ ਦੇ ਦਿਆਂਗੇ, ਕਰ ਦਾਂਗੇ, ਬਸ ਕੋਈ ਹੱਲ ਨਹੀਂ, ਮਸਲਾ ਨਹੀਂ ਹੱਲ ਹੋ ਰਿਹਾ ਜੀ।
ਕੀ ਕਿਹਾ ਜਾ ਰਿਹਾ ਹੈ? ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੈ?
ਮੇਰਾ ਨਾਮ ਜੋਬਨਜੀਤ ਸਿੰਘ ਹੈ ਜੀ। ਅਸੀਂ Navdeep Kumar M D Right Way IELTS and Immigration ਦੇ ਮਾਲਕ ਨੂੰ ਪੱਚੀ ਪੱਚੀ ਲੱਖ ਰੁਪਈਆ ਦੋ ਮੁੰਡਿਆਂ ਨੇ ਨਿਊਜ਼ੀਲੈਂਡ ਤੋਂ ਭੇਜਣ ਦਾ ਸਾਡੇ ਤੋਂ ਲੈ ਲਿਆ ਜੀ। ਸਾਨੂੰ ਨਿਊਜ਼ੀਲੈਂਡ ਨਹੀਂ ਭੇਜਿਆ ਗਿਆ, ਥਾਈਲੈਂਡ ਭੇਜਤਾ, ਥਾਈਲੈਂਡ ਤੋਂ ਦੁਬਈ ਭੇਜਤਾ, ਦੁਬਈ ਤੋਂ ਅਸੀਂ ਆਪਣੇ ਖਰਚੇ ਤੇ ਵਾਪਸ ਆ ਗਏ ਹਾਂ ਜੀ। ਹੁਣ ਸਾਡੇ ਤੇ ਉਲਟਾ ਦਰਖਾਸ਼ਾਂ ਦੇ ਰਹੇ ਨੇ। ਅਸੀਂ ਘਰੇ ਪਹੁੰਚ ਕੀਤੀ ਇਹਨਾਂ ਦੇ, ਉੱਥੇ ਵੀ ਦਰਖਾਸਤ ਦਿੱਤੀ ਇਹਨਾਂ ਨੇ। ਸਾਡੇ ਯੂਨੀਅਨ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਖੋਸਾ ਜੀ ਨਾਲ ਇਹਨਾਂ ਨੇ ਮੀਟਿੰਗ ਕੀਤੀ। ਪਹਿਲਾਂ ਪੰਦਰਾਂ ਤਰੀਕ ਨੂੰ ਕਿਹਾ ਫਰਵਰੀ ਨੂੰ ਪੈਸੇ ਦੇਵਾਂਗਾ, ਫਿਰ ਉਨੱਤੀ ਫਰਵਰੀ ਨੂੰ ਕਿਹਾ, ਉਨੱਤੀ ਫਰਵਰੀ ਨੂੰ ਇਹਨਾਂ ਨੇ ਪੈਸੇ ਨਹੀਂ ਦਿੱਤੇ। ਇਸ ਕਰਕੇ ਅਸੀਂ ਇੱਥੇ ਧਰਨਾ ਲਗਾਇਆ ਜੀ। ਅਸੀਂ ਮੰਗ ਕਰਦੇ ਹਾਂ ਸਾਡੇ ਸਾਰੇ ਪੈਸੇ ਵਾਪਸ ਦਿੱਤੇ ਜਾਣ।
ਕਿੰਨੇ ਪੈਸੇ ਹੈ, ਕਿ ਕੀ ਕਿਹਾ ਗਿਆ ਸੀ?
ਸਾਡੇ ਜੀ ਅਠਾਈ ਲੱਖ ਚੁਤਾਲੀ ਹਜ਼ਾਰ ਰੁਪਈਆ ਬਕਾਇਆ ਜੀ, ਚੌਵੀ ਲੱਖ ਰੁਪਈਆ ਇਹਨਾਂ ਨੇ ਸਾਨੂੰ ਵਾਪਸ ਕਰ ਦਿੱਤਾ ਜੀ।
ਪਰਿਵਾਰ ਕਿਸ ਤਰ੍ਹਾਂ ਦਾ ਤੁਹਾਡਾ, ਕੀ ਕੰਮ ਕਰਦੇ ਹੋ, ਕਿੰਨੀ ਖੇਤੀ ਹੈ?
ਅਸੀਂ ਜੀ ਜੱਟ ਜ਼ਿਮੀਂਦਾਰ ਬੰਦੇ ਹਾਂ ਜੀ, ਚਾਰ ਤੋਂ ਪੰਜ ਕਿੱਲੇ ਜ਼ਮੀਨ ਦਾ ਏਕੜ ਦਾ ਮੈਂ ਮਾਲਕ ਹਾਂ। ਛੇ ਕਨਾਲਾਂ ਜ਼ਮੀਨ ਮੈਂ ਵੇਚੀ, ਛੇ ਕਨਾਲਾਂ ਜ਼ਮੀਨ ਮੇਰੇ ਨਾਲ ਮੁੰਡੇ ਨੇ ਵੇਚੀ ਆ ਜੀ। ਅਸੀਂ ਇਹਨਾਂ ਨੂੰ ਪੈਸੇ ਦਿੱਤੇ ਦੁਬਈ, ਅਸੀਂ ਆਪਣੇ ਖਰਚੇ ਤੇ ਰਹੇ ਹਾਂ, ਆਪ ਦੀਆਂ ਟਿਕਟਾਂ ਭਰ ਕੇ ਵਾਪਸ ਆਏ, ਇਹਨਾਂ ਨੇ ਸਾਡੀ ਸਾਰ ਨਹੀਂ ਲਈ ਉੱਥੇ ਪਹੁੰਚ ਗਏ।
ਕੀ ਕੋਈ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ ਤੁਹਾਡੀ ਇਹਨਾਂ ਨਾਲ?
ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ। ਸੁਬਾਹ ਇਹਨਾਂ ਦੇ ਦਫ਼ਤਰ ਵਿੱਚ ਇਹਨਾਂ ਨੇ ਆਪਦੇ ਗੁੰਡੇ ਬਿਠਾਏ ਹੋਏ ਆ, ਸਾਡੇ ਨੂੰ ਉਲਟਾ ਡਰਾਉਂਦੇ ਆ, ਧਮਕਾਉਂਦੇ ਆ ਜੀ ਕਿ ਸਾਨੂੰ ਦਫ਼ਤਰ ਆ, ਅਸੀਂ ਇਹਨਾਂ ਦਾ ਬੰਦ ਕਰਨਾ ਚਾਹੁੰਦੇ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਦਫ਼ਤਰ ਨਹੀਂ ਬੰਦ ਕਰਨ ਦਾ, ਉਲਟਾ ਹਿੱਕ ਥਾਪੜ ਕੇ ਤੇ ਡਾਂਗਾ ਚੱਕ ਕੇ ਕਹਿੰਦੇ ਆ ਬੰਦ ਪਿਓ ਦੇ ਜੋ ਤੇ ਦਫ਼ਤਰ ਆਪਦਾ ਬੰਦ ਕਰਕੇ, ਉਹ ਸ਼ਰੇਆਮ ਠੱਗੀ ਮਾਰ ਕੇ ਇਹ ਬੰਦੇ ਗੁੰਡਾਗਰਦੀ ਕਰ ਰਿਹਾ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹ ਦਫ਼ਤਰ ਬੰਦ ਹੋਣਾ ਚਾਹੀਦਾ, ਇਹਨਾਂ ਦੀ ਚੈਨ ਬਣੀ ਹੋਈ ਹੈ, ਚੈਨ ਟੁੱਟਣੀ ਚਾਹੀਦੀ ਆ।
ਜਦ ਜਦ- ਜਦੋਂ ਪੈਸੇ ਦਿੱਤੇ ਕਿਸੇ ਤਰ੍ਹਾਂ ਦੀ ਰਸੀਦ ਜਾਂ ਕਿਸੇ ਤਰ੍ਹਾਂ ਦਾ ਕੋਈ ਕੰਮ?
ਹਾਂਜੀ, ਪੈਸੇ ਸਾਰੇ ਇਹਨਾਂ ਦੇ official account Right Way IELTS and Immigration ਦੇ ਫਰਮ ਦੇ ਨਾਮ ਤੇ ਅਸੀਂ ਅਕਾਊਂਟ 'ਚ ਪਾਏ ਹੋਏ ਜੀ। H D F C bank ਦਾ ਕੋਟਕਪੂਰਾ ਬ੍ਰਾਂਚ ਦਾ ਅਕਾਊਂਟ ਆ, ਉਹਦੇ ਵਿੱਚ ਅਸੀਂ ਪੈਸੇ ਪਾਏ ਹੋਏ ਆ ਜੀ। ਸਟੇਟਮੈਂਟਾਂ ਸਾਡੇ ਕੋਲ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਸਾਡੇ ਪੈਸੇ ਵਾਪਸ ਦਵਾਏ ਜਾਣ ਜੀ, ਤੇ ਅਸੀਂ ਇੰਨੀ ਤਾਂ ਇਹਨਾਂ ਦਾ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਰੋਡ ਜਾਮ ਕਰਾਂਗੇ ਔਰ ਜਿਹੜੀ ਇਹਨਾਂ ਦੀ ਚੈਨ ਬਣੀ ਹੋਈ ਆ, ਠੱਗ ਬੰਦੇ ਨਾਲ ਰਲੇ ਹੋਏ ਆ, ਉਹਨਾਂ ਦਾ ਵੀ ਪਰਦਾ ਫਾਸ਼ ਕਰਾਂਗੇ।
ਜੀ, ਤੁਹਾਡੇ ਆਈਲੈਟ ਸੈਂਟਰ ਦੇ ਬਾਹਰ ਕੁਝ ਲੋਕਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕਿਹਾ ਜਾ ਰਿਹਾ ਕਿ ਤੁਹਾਡੇ ਦੋਸ਼ ਲੱਗੇ ਕਿ ਸਾਨੂੰ ਬਾਹਰ ਭੇਜਣਾ ਸੀ ਪਰ ਭੇਜਿਆ ਹੋਰ ਜਗ੍ਹਾ ਤੇ ਅਠਾਈ ਲੱਖ ਰੁਪਏ ਦੀ ਮੰਗ ਕਰ ਰਹੇ।
ਬਾਈ ਜੀ, ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਇਹ ਕਿਹੜੇ ਬੰਦੇ ਆ, ਕਿਉਂ ਮੇਰੇ ਧਰਨਾ ਲੱਗਿਆ। ਮੈਨੂੰ ਇਹਨਾਂ ਨੇ ਕੋਈ ਕੰਟੈਕਟ ਨਹੀਂ ਕੀਤਾ, ਕਿਉਂਕਿ ਜੋ ਵਿੱਚ ਲੋਕ ਬੈਠੇ ਆ ਉਹਨਾਂ ਦੇ ਆਲਰੇਡੀ ਆਸਟ੍ਰੇਲੀਆ ਦੇ ਵੀਜ਼ੇ ਆਏ ਹੋਏ ਆ ਜੀ। ਵੀਜ਼ੇ ਲੈਣ ਤੇ ਮੈਂ ਉਹਨਾਂ ਨੂੰ ਅੱਜ ਵੀ ਭੇਜਣ ਵਾਸਤੇ ਤਿਆਰ ਬੈਠਾ। ਉਹ ਵੀਜ਼ਾ ਲੈਣ ਤੋਂ ਇਨਕਾਰ ਕਰ ਰਹੇ ਆ ਕਿ ਅਸੀਂ ਹੁਣ ਜਾਣਾ ਨਹੀਂ ਬਾਹਰ, ਕਿਉਂਕਿ ਸਾਡੇ ਬੱਚਿਆਂ ਦਾ ਵਿਆਹ ਹੋ ਗਿਆ। ਦੂਜਾ ਕਹਿੰਦਾ ਮੈਂ ਜਾਣਾ ਹੀ ਨਹੀਂ ਤੇ ਸਾਡੇ ਪੈਸੇ ਵਾਪਸ ਕਰੋ, ਕਿਉਂਕਿ ਅਸੀਂ ਤਾਂ ਆਲਰੇਡੀ ਪੈਸੇ ਲਾ ਕੇ ਉਹਨਾਂ ਦੇ ਵੀਜ਼ੇ ਲਏ ਹੋਏ ਆ ਨਾ ਜੀ। ਵੀਜ਼ੇ ਅਸੀਂ ਅੱਜ ਵੀ ਉਹਨਾਂ ਨੂੰ ਭੇਜਣ ਨੂੰ ਤਿਆਰ ਹਾਂ, ਜੇ ਉਹ ਸਾਡੇ ਨਾਲ ਕੰਟੈਕਟ, ਤੁਸੀਂ ਆਓ, ਕ- ਅਸੀਂ ਉਹਨਾਂ ਨੂੰ ਅੱਜ ਵੀ ਭੇਜਦੇ ਹਾਂ ਜੀ ਉਹਨਾਂ ਨੂੰ ਬਾਹਰ।
ਉਹ ਕਹਿੰਦੇ ਵੀ ਸਾਨੂੰ ਕਿਹਾ ਨਿਊਜ਼ੀਲੈਂਡ ਸੀ ਤੇ ਭੇਜਿਆ ਥਾਈਲੈਂਡ ਸੀ।
ਨਹੀਂ ਜੀ, ਪੰਜ ਵਾਰ ਪੰਚਾਇਤਾਂ ਹੋਈਆਂ ਜੀ ਸਾਡੀਆਂ, ਇਹਨਾਂ ਨਾਲ ਇਹ ਫੈਸਲਾ ਹੋਇਆ ਸੀਗਾ ਵੀ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਪੰਜਾਂ ਪੰਚਾਇਤਾਂ ਨੂੰ ਬੁਲਾ ਦੂੰਗਾ ਜੀ, ਉਹ ਬੰਦੇ ਕਹਿ ਦੇਣ ਵੀ ਇਹ ਗੱਲ ਨਹੀਂ ਹੋਈ ਤਾਂ ਮੈਂ ਦੇਣਦਾਰ ਬੈਠਾ ਜੀ। ਇਹ ਪੰਜਾਂ ਪੰਚਾਇਤਾਂ 'ਚ ਹੋਈ ਗੱਲ ਨਹੀਂ ਹੋਈ, ਮੈਂ ਇਹਨਾਂ ਨੂੰ ਨਿਊ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦਿੱਤਾ ਜੀ, ਜੋ ਕਿ ਅੱਜ ਵੀ ਹੈ ਤੇ ਅੱਜ ਵੀ ਇਹਨਾਂ ਨੂੰ ਬਾਹਰ ਭੇਜਣ ਵਾਸਤੇ ਤਿਆਰ ਹਾਂ ਅਸੀਂ। ਮੈਨੂੰ ਇਹ ਨਹੀਂ ਪਤਾ ਕਿ ਇਹ ਕਿਉਂ ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਆ ਤੇ ਮੇਰੀ ਇਮੇਜ ਖਰਾਬ ਕਰ ਰਹੇ ਆ।
YouTube channel nine P B news को सब्सक्राइब करें। हमारा Facebook page nine P B news को फॉलो करें व हमारा Instagram page nine P B news को फॉलो करें। धन्यवाद।